ਅੱਜ ਸਕੂਲ ਦੇ ਵਿਦਿਆਰਥੀਆਂ ਵੱਲੋਂ, ਛੋਟੇ ਛੋਟੇ ਬੱਚਿਆਂ ਵੱਲੋਂ ਅਸੀਂ ਅੱਜ ਇੱਕ ਯਤਨ ਕੀਤਾ ਕਿ ਬੱਚਿਆਂ ਨੂੰ ਗੁਰਦੁਆਰਾ ਵਿੱਚ ਬੈਠਣ ਦੇ ਜਿਹੜੇ ਅਦਬ ਸਤਿਕਾਰ ਨੇ, ਉਹ ਸਿਖਾਏ ਜਾਣ। ਕਿਸ ਤਰ੍ਹਾਂ ਬੱਚੇ ਚੌਰ ਸਾਹਿਬ ਕਰਦੇ ਨੇ, ਕਿੱਦਾਂ ਪ੍ਰਸ਼ਾਦ ਵਰਤਾਉਂਦੇ ਨੇ, ਕਿੱਦਾਂ ਕੀਰਤਨ ਕਰਦੇ ਨੇ ਔਰ ਕਿਵੇਂ ਤਬਲਾ ਵਜਾਉਂਦੇ ਨੇ ਔਰ ਕਿਸ ਤਰ੍ਹਾਂ ਬੈਠਣਾ ਮਹਾਰਾਜ ਦੀ ਹਜ਼ੂਰੀ ਵਿੱਚ ਬੱਚਿਆਂ ਨੂੰ ਸਿਖਾਇਆ ਜਾਏ। ਇਸ ਕਰਕੇ ਬੱਚਿਆਂ ਨੇ ਇਸ ਵਾਰੀ ਅਸੀਂ, ਅੱਗੇ ਅਸੀਂ ਸਾਰੇ ਸਕੂਲ ਨੂੰ ਇਨਵੋਲਵ ਕਰਦੇ ਸੀ, ਪਰ ਅੱਜ ਪੂਰੇ ਸਕੂਲ ਨੂੰ ਇਨਵੋਲਵ ਨਹੀਂ ਕੀਤਾ, ਅਸੀਂ ਛੋਟੇ ਬੱਚੇ ਸਿਰਫ ਲਏ ਨੇ। ਜਿੱਥੇ ਵੱਡੇ ਬੱਚੇ ਤੇ ਆਲਰੇਡੀ ਸਮਝ ਜਾਂਦੇ ਨੇ, ਪਰ ਛੋਟੇ ਬੱਚਿਆਂ ਨੂੰ ਸਮਝਾਉਣਾ ਬਹੁਤ ਔਖਾ ਹੈ ਔਰ ਇਹਨਾਂ ਨੂੰ ਫਿਰ ਦੱਸਣਾ ਹੁੰਦਾ ਹੈ। ਅਸੀਂ ਇਹਨਾਂ ਨੂੰ ਇੱਕ ਚੀਜ਼ ਦਿੱਤੀ ਕਿ ਤੁਸੀਂ ਪਾਲਕੀ ਸਾਹਿਬ ਖੁਦ ਸਜਾਉਣੀ ਹੈ ਔਰ ਚੌਰ ਸਾਹਿਬ ਕਿਵੇਂ ਕਰਨਾ ਹੈ, ਔਰ ਉਹ ਬੱਚਿਆਂ ਨੂੰ ਉੱਥੇ ਬਿਠਾਇਆ ਗਿਆ। ਪਰ ਜੇ ਅਸੀਂ ਰੀਅਲ ਦੇ ਵਿੱਚ ਅਸੀਂ ਮਹਾਰਾਜ ਦਾ ਸਰੂਪ ਇੱਥੇ ਲੈ ਕੇ ਆਉਂਦੇ ਹਾਂ ਤੇ ਕਈ ਵਾਰੀ ਬੱਚੇ ਉਹਦਾ ਉਹ ਸਤਿਕਾਰ ਨਹੀਂ ਦੇ ਪਾਉਂਦੇ। ਇਸ ਕਰਕੇ ਅਸੀਂ ਇੱਕ ਡੈਮੋਨਸਟ੍ਰੇਸ਼ਨ ਦੇ ਕੇ ਬੱਚਿਆਂ ਨੂੰ ਇੱਕ ਦਿਖਾ ਕੇ ਕਿ ਇਸ ਤਰੀਕੇ ਨਾਲ ਮਹਾਰਾਜ ਦੀ ਪਾਲਕੀ ਹੁੰਦੀ ਹੈ, ਇਸ ਤਰੀਕੇ ਨਾਲ ਮਹਾਰਾਜ ਨੂੰ ਚੌਰ ਸਾਹਿਬ ਕਰੀਦਾ, ਤੇ ਸਾਰੇ ਬੱਚਿਆਂ ਨੂੰ ਇਹ ਜਾਚ ਆ ਜਾਏ। ਤੇ ਅਧਿਆਪਕਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਛੋਟੇ ਬੱਚੇ ਇਸ ਵਿੱਚ ਪ੍ਰੋਗਰਾਮ ਜ਼ਿਆਦਾ ਇਨਵੋਲਵ ਕੀਤੇ ਜਾਣ ਤੇ ਇਹਨਾਂ ਨੂੰ ਦੱਸਿਆ ਜਾਏ ਕਿ ਕਿਸ ਤਰ੍ਹਾਂ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਬੈਠਣਾ ਹੈ।
ਕਿੰਨੇ ਕੁ ਬੱਚਿਆਂ ਨੂੰ ਪਾਰਟਿਸਿਪੇਟ ਕੀਤਾ ਗਿਆ?
ਸਿਰਫ ਫਿਫਥ ਤੱਕ ਦੇ ਬੱਚੇ, ਜਿਹੜੇ ਵੀ ਕੁਝ ਅੱਛੇ ਪੇਰੈਂਟਸ ਕੋਆਪਰੇਟਿਵ ਨੇ, ਜਿਨ੍ਹਾਂ ਨੂੰ ਡਰੈਸ ਕਾਸਟਿਊਮ ਬੱਚਿਆਂ ਨੂੰ ਅਰੇਂਜ ਕਰ ਦਿੱਤਾ ਜਲਦੀ ਤੋਂ ਜਲਦੀ, ਕਿਉਂਕਿ ਅੱਗੇ ਅਸੀਂ ਬੜੇ ਵੱਡੇ ਵੱਡੇ ਪੱਧਰ ਤੇ ਗੁਰੂ ਨਾਨਕ ਜਯੰਤੀ ਮਨਾਉਂਦੇ, ਜਿਹਦੇ ਵਿੱਚ ਸੀਨੀਅਰ ਬੱਚੇ ਜ਼ਿਆਦਾ ਇਨਵੋਲਵ ਹੋ ਪਾਉਂਦੇ ਸੀ, ਛੋਟੇ ਬੱਚੇ ਵਿਚਾਰੇ ਪਿਛੜ ਜਾਂਦੇ ਸੀ, ਇਹਨਾਂ ਨੂੰ ਕਈ ਵਾਰੀ ਛੁੱਟੀ ਕਰ ਦਿੱਤੀ ਜਾਂਦੀ ਹੈ। ਪਰ ਇਸ ਵਾਰੀ ਅਸੀਂ ਜਿਹੜਾ ਸਮਾਗਮ ਹੈ, ਉਹ ਗੁਰੂ ਤੇਗ ਬਹਾਦਰ ਜੀ ਦੇ ਉਹ ਅਗਲੇ ਸਮਾਗਮ ਵੱਡੇ ਪੱਧਰ ਤੇ ਕਰਨੇ ਆ, ਤੇ ਅਸੀਂ ਛੋਟੇ ਬੱਚਿਆਂ ਦਾ ਸੋਚਿਆ ਕਿ ਇੱਕ ਗੁਰੂ ਨਾਨਕ ਜਯੰਤੀ ਨੂੰ ਵੀ ਸੈਲੀਬ੍ਰੇਟ ਕਰਕੇ ਔਰ ਛੋਟੇ ਬੱਚਿਆਂ ਨੂੰ ਇਹਦੇ ਵਿੱਚ ਪ੍ਰੇਰਿਆ ਜਾਏ ਤੇ ਵੱਧ ਤੋਂ ਵੱਧ ਇਹਨਾਂ ਦੇ ਕੋਲੋਂ ਸਾਰਾ ਕੰਮ ਕਰਾਇਆ ਜਾਏ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਧਿਆਪਕਾਂ ਨੇ ਸਾਰਿਆਂ ਨੇ ਫੱਟੀਆਂ ਲਿਖੀਆਂ, ਗੁਰੂ ਨਾਨਕ ਸਾਹਿਬ ਨੇ ਫੱਟੀ ਲਿਖੀ ਸੀ ਤੇ ਉਹ ਰੀਤ ਅਸੀਂ ਅਧਿਆਪਕਾਂ ਦੇ ਕੋਲੋਂ ਪਵਾਈ ਹੈ ਕਿ ਸਾਰੇ ਜਾਣੇ ਇੱਕ ਫੱਟੀ ਲਿਖ ਕੇ ਲਿਆਓ, ਤੇ ਅਧਿਆਪਕ ਸਾਰੇ ਫੱਟੀ ਲਿਖ ਕੇ ਲੈ ਕੇ ਆਏ ਨੇ।
ਇੱਕ ਵੱਖਰਾ ਕਨਸੈਪਟ ਹੈ।
ਹਾਂਜੀ, ਬਿਲਕੁਲ ਜੀ। ਔਰ ਇਹ ਵੀ ਦਿਮਾਗ ਵਿੱਚ ਜਦੋਂ ਕੋਈ ਆਉਂਦੀ ਹੈ ਚੀਜ਼ ਤੇ ਜਦੋਂ ਕਿਸੇ ਨੂੰ ਦੇਖੀਦਾ ਹੈ ਤੇ ਕੋਈ ਨਵੀਂ ਚੀਜ਼ ਉਤਪੰਨ ਹੋਈ ਹੈ, ਜਿਸ ਤਰ੍ਹਾਂ ਮੈਡਮ ਨੇ ਲੈ ਕੇ ਆਂਦਾ ਜੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ", ਬਹੁਤ ਸੋਹਣਾ ਕਨਸੈਪਟ ਸੀ ਕਿ ਗੁਰੂ ਨਾਨਕ ਸਾਹਿਬ ਨੇ ਜਿਹੜੀ ਦਿੱਤੇ ਨੇ ਸਾਨੂੰ ਥਾਟਸ ਦਿੱਤੇ ਨੇ, ਜਿਹੜੀ ਚੀਜ਼ਾਂ ਦੱਸੀਆਂ ਨੇ, ਉਹਨਾਂ ਨੂੰ ਵੀ ਅਸੀਂ ਪ੍ਰਗਟਾਇਆ ਇਹਨਾਂ ਦੇ ਜ਼ਰੀਏ। ਔਰ ਉਹ ਸਾਰੇ ਟੀਚਰਸ ਨੇ ਇੱਕ ਇੱਕ ਫੱਟੀ ਜਿਹੜੀ ਉਹ ਲਿਖ ਕੇ ਲਿਆਂਦੀ ਹੈ।
ਮੈਸੇਜ ਕੀ ਜਾਂਦਾ ਹੈ?
ਦੇਖੋ ਜੀ, ਇੱਕ ਤਾਂ ਬੱਚਿਆਂ ਦੀ ਜਦੋਂ ਅਸੀਂ ਬੋਰਡ ਲਿਖਨੇ ਆ ਜਾਂ ਕੁਝ ਵੀ ਬਣਾਉਂਦੇ ਆ ਤੇ ਉਹ ਸਾਡੀ ਹੈਂਡਰਾਈਟਿੰਗ ਸਾਫ਼ ਹੁੰਦੀ ਹੈ, ਤੇ ਉਹਦੇ ਨਾਲ ਜਦੋਂ ਅਸੀਂ ਇਹਨਾਂ ਨੂੰ ਪੜ੍ਹਦੇ ਆ ਤੇ ਉਹ ਫਿਰ ਸਾਡੇ ਵਿਚਾਰਾਂ ਦੇ ਵਿੱਚ ਵੀ ਸ਼ੁੱਧਤਾ ਆਉਂਦੀ ਹੈ। ਇਹੀ ਹੈ ਕਿ ਜਦੋਂ ਅਸੀਂ ਕੋਈ ਗੁਰਬਾਣੀ ਲਿਖਾਂਗੇ ਜਾਂ ਪੜ੍ਹਾਂਗੇ ਤੇ ਉਹ ਆਪਣੇ ਆਪ ਹੀ ਬੱਚੇ ਜਿਹੜੇ ਉਸ ਪਾਸੇ ਪ੍ਰੇਰੇ ਜਾਣਗੇ।
ਇਸ ਕਰਕੇ ਬਣਾਉਂਦੇ ਆ ਕਿ ਬੱਚੇ ਉਹ ਇਸ ਪਾਸੇ ਜ਼ਿਆਦਾ ਤੋਂ ਜ਼ਿਆਦਾ ਟਰਨ ਹੋਣ ਤੇ ਉਹਨਾਂ ਦੀ ਹੈਂਡਰਾਈਟਿੰਗ ਦੇ ਵਿੱਚ ਸੁਧਾਰ ਹੋਵੇ ਤੇ ਬਲੈਕ ਬੋਰਡ ਲਿਖਣ ਦਾ ਉਹਨਾਂ ਨੂੰ ਚਾਅ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਭਾਈ ਗੁਰਦਾਸ ਮਾਡਰਨ ਸੀਨੀਅਰ ਸੈਕੰਡਰੀ ਸਕੂਲ ਲੱਖਨ ਕਲਾਂ ਵੱਲੋਂ ਸਮੂਹ ਭਾਈਚਾਰੇ ਨੂੰ ਗੁਰੂ ਨਾਨਕ ਜਯੰਤੀ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਵਾਹਿਗੁਰੂ ਕਰੇ ਇਸੇ ਤਰੀਕੇ ਦੇ ਨਾਲ ਹੀ ਜੁਗਾਂ ਜੁਗਾਂਤਰਾਂ ਤੱਕ ਮਹਾਂਪੁਰਖਾਂ ਦੇ, ਗੁਰੂ ਸਾਹਿਬਾਨ ਦੇ ਜਨਮ ਦਿਹਾੜੇ ਮਨਾਏ ਜਾਣ, ਪ੍ਰਕਾਸ਼ ਪੁਰਬ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।